ਸਰ ਅਸੀਂ ਮੇਲੇ 'ਚ ਗਏ ਸੀ ਅਤੇ ਮੈਨੂੰ ਨੰਬਰ ਆਂਦਾ ਸੀ ਫੜੋ ਅਤੇ ਸਰ ਮੈਂ ਫੜਿਆ ਨਹੀਂ ਅਤੇ ਮਗਰ ਮਗਰ ਆਉਂਦੇ ਸੀ ਚਾਰ ਪੰਜ ਜਾਣੇ ਸੀ ਮੁੰਡੇ ਸਰ।
ਪੁਲਿਸ ਵਾਲੇ ਕੋਈ ਕਾਰਵਾਈ ਨਹੀਂ ਕਰਨ ਦੇ ਕਿ ਉਲਟਾ ਸਾਡੇ ਤੇ ਸਗੋਂ ਕੇਸ ਕਰਨ ਦੇ ਆ।
ਉਸ ਦੇ ਵਿੱਚ ਉਹਨਾਂ ਨੇ ਫਿਰ ਪਿੱਛੇ ਆ ਕੇ ਕੋਈ ਛੇੜਖਾਨੀ ਕੀਤੀ, ਬਾਂਹ ਬੂੰਹ ਫੜੀ ਆ।
ਉਸ ਇਸ ਲੜਕੀ ਦੀ ਗੱਲ ਨੂੰ ਸੁਣ ਕੇ ਇਸ ਦਰਦ ਨੂੰ ਮਹਿਸੂਸ ਨਹੀਂ ਕੀਤਾ, ਇੱਕ ਦਲਿਤ ਸਮਾਜ ਦੀ ਲੜਕੀ ਦੇ ਦਰਦ ਨੂੰ ਮਹਿਸੂਸ ਨਹੀਂ ਕੀਤਾ ਔਰ ਉਲਟਾ ਇਹਨਾਂ ਦੇ ਪਰਿਵਾਰ ਤੇ, ਲੜਕੀ ਦੇ ਭਰਾਵਾਂ ਤੇ ਹੀ ਪਰਚਾ ਉਨੱਤੀ ਬਟਾ ਚੌਵੀ ਦਰਜ ਕਰ ਦਿੱਤਾ ਕਿ ਸਾਨੂੰ ਤੰਗ ਪਰੇਸ਼ਾਨ ਕਰ ਕਰ ਰਹੇ ਨੇ ਇਹ ਗ- ਗੰਦੇ ਅਨਸਰ। ਔਰ ਇਸ ਏਐਸਆਈ ਚਰਨਜੀਤ ਸਿੰਘ ਨੇ ਪਤਾ ਨਹੀਂ ਉਸ ਪਰਿਵਾਰ ਤੋਂ ਕੀ ਲਿਆ ਵਾ ਔਰ ਕਿਹੜੀਆਂ ਇਹ ਚਾਲਾਂ ਚੱਲੀ ਜਾਂਦਾ ਵਾ। ਔਰ ਚਾਰ ਬੰਦਿਆਂ ਤੇ ਇਹਨਾਂ ਬਾਈ ਨੇਮ ਉਨੱਤੀ ਬਟਾ ਚੌਵੀ ਸੇਵਕ ਸਿੰਘ, ਮੰਗਾ ਸਿੰਘ, ਅਮਰਜੀਤ ਸਿੰਘ, ਸ਼ਮਸ਼ੇਰ ਸਿੰਘ, ਇਹਨਾਂ ਦੇ ਉਹ ਕੁੜੀ ਦੇ ਭਰਾਵਾਂ ਤੇ ਹੀ ਪਰਚਾ ਦਰਜ ਕਰ ਦਿੱਤਾ ਕਿ ਤੁਸੀਂ ਉਹਨਾਂ ਨੂੰ ਅਹ, ਜਾ ਕੇ ਕਿਉਂ ਤੰਗ ਪਰੇਸ਼ਾਨ ਕਰ ਰਹੇ ਹੋ, ਜਾਂ ਇੱਥੋਂ ਤੱਕ ਕਿ ਸਾਡਾ ਇਹ ਬ- ਜਿਹੜਾ ਪਰਿਵਾਰ ਹੈ ਉਹਨਾਂ ਦੇ ਕੋਈ ਘਰੇ ਨਹੀਂ ਗਿਆ, ਜਿੱਥੇ ਵੀ ਸਰਪੰਚ ਸਾਹਿਬ ਨੇ ਬੁਲਾਇਆ ਉਹਨਾਂ ਦੇ ਘਰੇ ਗਿਆ ਔਰ ਜਾਂ ਥਾਣੇ ਬੁਲਾਇਆ ਉੱਥੇ ਗਏ, ਕਿਉਂਕਿ ਸਾਡਾ ਜਾਣ ਦਾ ਹੱਕ ਬਣਦਾ ਹੈ। ਜਦੋਂ ਸਾਡੇ ਨਾਲ ਕੋਈ ਜ਼ੁਲਮ ਹੁੰਦਾ ਹੈ, ਧੱਕਾ ਹੁੰਦਾ ਹੈ, ਅਸੀਂ ਸਰਕਾਰੀ ਦਰਬਾਰੇ ਜਾਂ ਪਿੰਡ ਦੇ ਸਰਪੰਚ ਨੂੰ ਹੀ ਆਪਣੀ ਅਪੀਲ ਲਾਉਣੇ ਆ ਔਰ ਆਪਣਾ ਜਿਹੜਾ ਅਤਿਆਚਾਰ ਜੋ ਸਾਡੇ ਨਾਲ ਹੋਇਆ ਉਸ ਦੀ ਘਟਨਾ ਦੱਸਦੇ ਆ। ਪਰ ਅਸੀਂ ਉਨੱਤੀ ਮਾਰਚ ਨੂੰ ਇਸ ਸਦਰ ਥਾਣਾ TARN TARAN ਦਾ ਘਿਰਾਓ ਕਰਨ ਜਾ ਰਹੇ ਹਾਂ। ਸੀਆਈਡੀ ਨੂੰ ਵੀ ਮੈਂ ਬੇਨਤੀ ਕਰਦਾ ਵਾਂ ਕਿ ਨੋਟ ਕਰ ਲੈਣ ਔਰ ਜੇ ਪਰਚਾ ਜਿਹੜਾ ਇਹਨਾਂ ਨੇ ਦਰਜ ਕੀਤਾ ਹੈ ਉਨੱਤੀ ਬਟਾ ਚੌਵੀ ਕੈਂਸਲ ਨਾ ਕੀਤਾ ਗਿਆ ਔਰ ਇਹਨਾਂ ਦੋਸ਼ੀਆਂ ਦੇ ਖਿਲਾਫ, ਜੋ ਕਿ ਇੱਕ ਕੋਮਲਪ੍ਰੀਤ ਪੁੱਤਰ ਕਾਲਾ ਸਿੰਘ ਔਰ ਚਾਰ ਪੰਜ ਇਹਦੇ ਜੋ ਹੋਰ ਨਾਲ ਇਹਦੇ ਗੁੰਡੇ ਅਨਸਰ ਨੇ, ਇਹਨਾਂ ਦੇ ਖਿਲਾਫ ਪਰਚਾ ਦਰਜ ਨਾ ਕੀਤਾ ਗਿਆ ਇਸ ਲੜਕੀ ਨੂੰ ਤੰਗ ਪਰੇਸ਼ਾਨ ਕਰਨ ਤੇ, ਔਰ ਅਸੀਂ ਇਸ
ਤੇ ਇਹ ਆਣ ਕੇ ਉਦੋਂ ਤਲਵਾਰ ਲੈ ਕੇ, ਕੋਈ ਸੰਦ ਲੈ ਕੇ, ਕੋਈ ਦਾਤਰ ਲੈ ਕੇ, ਕੋਈ ਕੋਈ ਲੈ ਕੇ ਤੇ ਆਣ ਕੇ ਤੇ ਮੇਰੇ ਗਲ ਪੈ ਗਏ ਆ। ਪਹਿਲਾਂ ਘਰੇ ਆਣ ਕੇ ਬੜੇ ਵੱਢ ਫੱਟ ਕੀਤੀ ਇਹਨਾਂ ਮੇਰੇ ਨਾਲ, ਤਲਵਾਰ ਮਾਰੀ ਮੇਰੇ, ਹੋਰ ਵੀ ਚਾਚੀ ਮੇਰੇ ਦੇ ਵੀ ਮਾਰੀ ਸੀ। ਤੇ ਫਿਰ ਉੱਥੋਂ ਲਾਗੇ ਆਂਢ ਗੁਆਂਢ ਆਏ ਆ, ਛਡਾਇਆ ਵਾ।
ਕੀ ਨਾਂ ਤੁਹਾਡਾ?
ਪੂਜਾ।
ਕਿਹੜਾ ਪਿੰਡ ਆ?
ਠੰਡੇ।
ਕੀ ਗੱਲਬਾਤ ਹੋਈ ਚਾਰ ਤਰੀਕ ਨੂੰ ਮੇਲੇ ਦੇ ਦੌਰਾਨ?
ਸਰ ਅਸੀਂ ਮੇਲੇ 'ਚ ਗਏ ਸੀ ਅਤੇ ਮੈਨੂੰ ਨੰਬਰ ਆਂਦਾ ਸੀ ਫੜੋ ਅਤੇ ਸਰ ਮੈਂ ਫੜਿਆ ਨਹੀਂ ਅਤੇ ਮਗਰ ਮਗਰ ਆਉਂਦੇ ਸੀ ਚਾਰ ਪੰਜ ਜਾਣੇ ਸੀ ਮੁੰਡੇ ਸਰ।
ਕੌਣ ਕੌਣ ਸੀ ਕੌਣ ਸੀ ਮੇਨ ਕੌਣ?
ਕੋਂਬਲ।
ਅੱਛਾ ਜੀ।
ਹਾਂਜੀ।
ਉਸ ਤੋਂ ਬਾਅਦ 'ਚ ਕੀ ਹੋਇਆ?
ਉਸ ਤੋਂ ਬਾਅਦ ਸਰ ਅਸੀਂ ਫੇਰ ਲੰਗਰ ਹਾਲ 'ਚ ਗਏ ਸਰ, ਉੱਥੋਂ ਹੀ ਆਏ, ਕਹਿੰਦੇ ਨੰਬਰ ਫੜੋ, ਇੱਕ ਵਾਰੀ ਨੰਬਰ ਨਹੀਂ ਫੜਦੀਆਂ। ਸਰ ਆਹ ਗੱਲ ਕਹੀ, ਬਾਕੀ ਨਹੀਂ ਮੈਨੂੰ ਕੁਛ ਕਿਹਾ।
ਤੁਹਾਡੇ ਵੱਲੋਂ ਫਿਰ ਪਰਿਵਾਰ ਨੂੰ ਦੱਸਿਆ ਗਿਆ ਆਣ ਕੇ?
ਹਾਂਜੀ ਸਰ, ਮੈਂ ਆ ਕੇ ਬਾਅਦ ਘਰੇ ਸਾਰੇ ਪਰਿਵਾਰ ਨੂੰ ਦੱਸਿਆ ਕਿੱਦਾਂ ਮੈਨੂੰ ਉਹਨੇ ਛੇੜਿਆ ਮੇਲੇ 'ਚ।
ਤੇ
ਉਹ ਵੀ ਝੰਡੇਰ ਪਿੰਡ ਦਾ ਹੀ।
ਝੰਡੇਰਾਂ ਦਾ ਹੀ ਆ।
ਤੇ ਤੁਹਾਡੇ ਪਰਿਵਾਰ ਨੇ ਕੋਈ ਫਿਰ ਥਾਣੇ ਗਿਆ, ਦਰਖਾਸਤ ਦਿੱਤੀ?
ਹਾਂਜੀ, ਦਿੱਤੀ।
ਹਾਂਜੀ, ਦਰਖਾਸਤ ਦਿੱਤੀ।
ਕੋਈ ਕਾਰਵਾਈ ਹੋਈ ਅਜੇ ਤੱਕ?
ਕੋਈ ਕਾਰਵਾਈ ਨਹੀਂ ਹੋਈ।
ਨਹੀਂ।
ਤੁਸੀਂ ਕੀ ਮੰਗ ਕਰਦੇ ਹੋ?
ਉਹਨਾਂ ਨੂੰ ਸਜ਼ਾ ਦਿੱਤੀ ਜਾਵੇ।
ਇਨਸਾਫ ਚਾਹੁੰਦੇ ਹਾਂ ਅਸੀਂ ਵੀ।
ਹਾਂਜੀ, ਕੀ ਨਾਮ ਤੁਹਾਡਾ ਭੈਣ ਜੀ?
ਮਾਹੀ।
ਕੀ ਗੱਲਬਾਤ ਹੋਈ? ਤੁਸੀਂ ਆਪਣੀ ਸਹੇਲੀ ਨਾਲ ਮੇਲੇ ਗਈਆਂ ਸੀ ਤਾਂ ਕੀ ਗੱਲ ਕੀ ਗੱਲਬਾਤ ਹੋਈ ਹੈ?
ਨਨਾਣ ਹੈ ਸਰ ਮੇਰੀ ਉਹ। ਹਾਂਜੀ, ਮੇਲੇ ਗਏ ਹਾਂ ਤੇ ਕੋਮਲ ਹੈ ਮੁੰਡਾ ਇਹਨਾਂ ਦਾ ਮ- ਅਹ ਜੱਟਾਂ ਦਾ, ਉਹਨੇ ਨੰਬਰ ਦਿੱਤਾ ਸੀ ਤੇ ਇਹਨੂੰ ਫੜਾਉਂਦਾ ਸੀ। ਮੈਂ ਉਹਨੂੰ ਕਿਹਾ ਕਿ ਪਿੱਛੇ ਹਟ ਜਾ, ਤੈਨੂੰ ਪਤਾ ਸਾਡੇ ਪਰਿਵਾਰ ਦਾ। ਕਹਿੰਦਾ ਬਹੁਤ ਕੜ, ਕਹਿੰਦਾ ਨੰਬਰ ਤੇ ਤੁਹਾਨੂੰ ਦੇ ਕੇ ਹੀ ਛੱਡਾਂਗੇ। ਬਸ ਇੰਨੀ ਗੱਲ ਹੋਈ, ਬਾਅਦ 'ਚੋਂ ਛੇੜਛਾੜ ਇਹਨੇ ਕੀਤੀ, ਸਾਡੇ ਮਗਰ ਆਏ। ਬਾਅਦ 'ਚੋਂ ਕੋਈ ਗੱਲ ਅਸੀਂ ਘਰ ਆ ਕੇ ਦੱਸਿਆ ਤੇ ਕਾਰਵਾਈ ਪੁਲਿਸ ਵਾਲੇ ਕੋਈ ਕਾਰਵਾਈ ਨਹੀਂ ਕਰਨ ਦੇ ਕਿ ਸਾ- ਉਲਟਾ ਸਾਡੇ ਤੇ ਸਗੋਂ ਕੇਸ ਕਰਨ ਦੇ ਆ। ਥੋੜ੍ਹਾ ਸਾਨੂੰ ਇਨਸਾਫ ਚਾਹੀਦਾ ਇਹਨਾਂ ਤੋਂ।
ਹਾਂਜੀ ਬਾਪੂ ਜੀ, ਕੀ ਨਾਮ ਆਪਣਾ ਜੀ?
ਮੈਂ ਸਤਨਾਮ ਸਿੰਘ, ਪਿੰਡ ਝੰਡੇਰ, ਮੈਂਬਰ ਪੰਚਾਇਤ। ਮੈਂ ਗ੍ਰੰਥ ਸਾਹਿਬ ਗੁਰਦੁਆਰਾ ਸਾਹਿਬ ਦੀ ਸੇਵਾ ਕਰਦਾ। ਅਸੀਂ ਕੁਝ ਉਸ ਦਿਨ ਫੰਕਸ਼ਨ 'ਤੇ ਗਏ ਹਾਂ। ਸ਼ਾਮੀ ਅਸੀਂ ਪੰਜ ਵਜੇ ਦੇ ਨਾਲ ਘਰ ਆਏ ਹਾਂ। ਘਰ ਆ ਕੇ ਸਾਨੂੰ ਗੁਰੂ ਦੱਸਿਆ ਵੀ ਆਹ ਗੱਲ ਹੋਈ ਆ, ਛੇੜਖਾਨੀ ਕੀਤੀ ਮੁੰਡਾ ਨੇ, ਕੋਮਲਪ੍ਰੀਤ ਨੇ। ਨੰਬਰ ਫੜਾਉਣ ਦੀ ਕੋਸ਼ਿਸ਼ ਕੀਤੀ ਆ, ਇਹਨਾਂ ਨੰਬਰ ਫੜਨ ਤੋਂ ਇਨਕਾਰੀ ਕੀਤੀ ਆ। ਉਸ ਦੇ ਵਿੱਚ ਉਹਨਾਂ ਨੇ ਫਿਰ ਪਿੱਛੇ ਆ ਕੇ ਕੋਈ ਛੇੜਖਾਨੀ ਕੀਤੀ, ਬਾਂਹ ਬੂਹ ਫੜੀ ਆ। ਅਤੇ ਉਸ ਦੇ ਬਾਅਦ ਅਸੀਂ ਸਰਪੰਚ ਨੂੰ ਗੱਲਬਾਤ ਕੀਤੀ ਆ। ਉਸਨੇ ਸਾਨੂੰ ਸਵੇਰ ਦਾ ਕਿਹਾ, ਸਵੇਰੇ ਗਏ ਆ, ਮੁੰਡੇ ਦੀ ਮੰਮੀ ਵੀ ਗਈ ਆ, ਪਰ ਉਹਨਾਂ ਨੇ ਸਰਪੰਚ ਸਾਹਿਬ ਕੋਲ ਟਾਈਮ ਲਿਆ ਸ਼ਾਮਾਂ ਦਾ। ਸ਼ਾਮਾਂ ਤੋਂ ਉਹਨਾਂ ਇਨਕਾਰੀ ਕਰਤੀ ਆ ਅਤੇ ਬਾਅਦ ਦੇ ਵਿੱਚ ਸਵੇਰ ਦਾ ਟਾਈਮ ਰੱਖਿਆ ਗਿਆ ਵਾ, ਜਾਣੀ ਕਿ ਛੇ ਤਰੀਕ ਸੁਬਾਹ ਦਾ। ਫਿਰ ਜਦੋਂ ਉਹਨਾਂ ਦਾ ਮੁੰਡਾ ਵਾਂਢੋ ਆਇਆ ਤਾਂ ਉਹਨਾਂ ਨੇ ਇਨਕਾਰੀ ਕਰ ਦਿੱਤੀ ਆ ਕਿ ਮੈਂ ਮਾਫੀ ਨਹੀਂ ਮੰਗਣੀ, ਨਾ ਮੈਂ ਸਰਪੰਚ ਸਾਹਿਬ ਦੇ ਘਰ ਹੀ ਆਉਣਾ ਵਾ। ਉਸ ਤੋਂ ਬਾਅਦ ਸਰਪੰਚ ਸਰਪੰਚ ਸਾਹਿਬ ਨੇ ਫਿਰ ਉਹਨਾਂ ਦੀ ਮੰਮੀ ਨੂੰ ਕਿਹਾ ਵੀ ਜਿੰਨਾ ਚਿਰ ਕੋਈ ਫੈਸਲਾ ਨਹੀਂ ਹੁੰਦਾ, ਮੁੰਡਾ ਤੁਹਾਡਾ ਬਾਹਰ ਨਾ ਖੜ੍ਹੇ। ਇੰਨੇ ਤੋਂ ਬਾਅਦ ਅੱਧੇ ਘੰਟੇ ਬਾਅਦ ਮੁੰਡਾ ਫਿਰ ਪੁਲੀ 'ਤੇ ਖੜ੍ਹ ਕੇ ਉਹਨੇ ਫੋਨ ਕੀਤਾ ਮੁੰਡੇ ਨੂੰ ਵੀ ਮੈਂ ਆ ਗਿਆ, ਮੈਂ ਆ ਜਾਓ, ਆਉਣਾ ਤੇ ਵੇਖ ਲਓ।
ਤੁਹਾਡੇ ਬੇਟੇ ਨੂੰ ਫੋਨ ਕੀਤਾ ਜੀ?
ਹਾਂਜੀ ਹਾਂਜੀ। ਉਸ ਤੋਂ ਬਾਅਦ ਫਿਰ ਰੋੜਿਆਂ ਦੇ ਨਾਲ ਉਹਨਾਂ ਰੋੜੇ ਮਾਰਨੇ ਸ਼ੁਰੂ ਕੀਤੇ ਆ ਅਤੇ ਰੋੜਿਆਂ ਨਾਲ ਲੜਾਈ ਹੋਈ ਆ। ਅਤੇ ਸ਼ਾਮਾਂ ਨੂੰ ਛੇ ਛੇ ਜਿਹੜੀ ਲੜਾਈ ਹੋਈ ਆ, ਅੱਠ ਨੌ ਵਜੇ ਦੇ ਨਾਲ ਦਰਖਾਸਤ ਦੇਣ ਗਏ। ਪਹਿਲਾਂ ਦਰਖਾਸਤ ਅਸੀਂ ਦਿੱਤੀ ਆ।
ਤੁਸੀਂ ਛੇੜਖਾਨੀ ਦੀ ਦਰਖਾਸਤ ਦਿੱਤੀ ਸੀ ਪਹਿਲਾਂ ਜਾ ਕੇ?
ਹਾਂਜੀ, ਪਹਿਲਾਂ ਅਸੀਂ ਦਰਖਾਸਤ ਦਿੱਤੀ ਆ ਅਤੇ ਕੋਈ ਕਾਰਵਾਈ ਨਹੀਂ ਹੋਈ।
ਠੀਕ ਹੈ ਜੀ।
ਉਲਟੇ ਸਗੋਂ ਸਾਡੇ 'ਤੇ ਪਰਚੇ ਕੀਤੇ ਗਏ ਚੌਂ ਬੰਦਿਆਂ 'ਤੇ।
ਤੁਹਾਡੇ ਤੇ ਕਾਹਦੇ ਪਰਚੇ ਕਰ ਦਿੱਤੇ ਗਏ?
ਇਹਨਾਂ ਕੋਲ ਇਹ ਦਾਤਰਾ ਗੰਡਾਸੀਆਂ ਵਾ, ਇਹਨਾਂ ਕੋਲ ਹੋਰ ਵੀ ਸੰਦ ਵਾ। ਅਤੇ ਸਾਨੂੰ ਨਾ ਸਰਪੰਚ ਸਾਹਿਬ ਨੇ ਰਾਜੀਨਾਮਾ ਥਾਣੇ ਬੁਲਾਇਆ ਸੀ। ਥਾਣੇ ਗਏ, ਚਰਨਜੀਤ ਸਿੰਘ ਏਐਸਆਈ ਮੌਜੂਦ ਨੇ। ਉਹਨਾਂ ਦੇ ਸਾਹਮਣੇ ਅਸੀਂ ਬੈਠੇ, ਮੋਹਤਬਾਰ ਸਰਪੰਚ ਸਾਹਿਬ ਬੈਠੇ ਨੇ, ਪੰਚਾਇਤ ਬੈਠੀ ਨੇ, ਅਤੇ ਉਹਨਾਂ ਦੇ ਜਿਹੜੇ ਮੁੰਡੇ ਨਹੀਂ ਆਏ, ਉਹਨਾਂ ਦੇ ਪਰਿਵਾਰ ਦੀਆਂ ਲੜਕੀਆਂ ਅਤੇ ਕੁਝ ਕੋ ਮੈਂਬਰ ਬੰਦੇ ਆਏ ਨੇ। ਉਹਨਾਂ ਦੇ ਸਾਹਮਣੇ ਉਹਨਾਂ ਦੀ ਕੋਈ ਵੀ ਨਹੀਂ ਬਾਤ ਸੁਣੀ ਨਾ, ਕੋਈ ਜਾਤੀ ਦੇ ਖਿਲਾਫ ਬਹੁਤ ਬੋਲਿਆ ਵਾ। ਇਹ ਸਰਪੰਚ ਸਾਹਿਬ ਗਵਾਹ ਨੇ, ਮੈਂ ਵੀ ਮੈਂਬਰ ਚਾਹੀਦਾ, ਮੈਂ ਗਵਾਹ ਵਾਂ, ਹੋਰ ਹੀ ਕੁਝ ਸਾਡੇ ਗਵਾਹ ਨੇ।
ਕੀ ਮੰਗ ਕਰਦੇ ਜੀ?
ਮੰਗ ਇਹ ਕਰਦੇ ਹਾਂ ਕਿ ਸਾਡੀ ਸੁਣਵਾਈ ਨਹੀਂ ਹੋਈ, ਸਾਨੂੰ ਇਨਸਾਫ ਦਿੱਤਾ ਜਾਵੇ, ਜੋ ਵੀ ਸਜ਼ਾ ਬਣਦੀ ਆ ਵਿਰੋਧੀਆਂ ਨੂੰ ਦਿੱਤੀ ਜਾਵੇ।
ਜੈ ਵਾਲਮੀਕੀ ਜੀ, ਜੈ ਭੀਮ, ਜੈ ਭਾਰਤ, ਜੈ ਸੰਵਿਧਾਨ। ਮੈਂ ਸਵਾਮੀ ਸ਼ੈਣੀ ਮੰਡਲ, ਰਾਸ਼ਟਰੀ ਪ੍ਰਧਾਨ ਲੋਕ ਭਲਾਈ ਵਾਲਮੀਕੀ ਟਾਈਗਰ ਫੋਰਸ ਰਜਿਸਟਰ ਭਾਰਤ ਤੋਂ। ਅੱਜ ਬੜੇ ਦੁੱਖ ਦੀ ਗੱਲ ਹੈ ਕਿ ਅਸੀਂ ਪਿੰਡ ਝੰਡੇਰ, ਜ਼ਿਲ੍ਹਾ ਤਰਨਤਾਰਨ ਦੇ ਵਿੱਚ ਪਹੁੰਚੇ ਹਾਂ। ਪੂਰੀ ਜਥੇਬੰਦੀ ਜਿਹੜੀ ਆ ਸਾਡੀ ਆਈ ਹੋਈ ਆ। ਇੱਥੇ ਇੱਕ ਸਾਡੇ ਸਤਨਾਮ ਸਿੰਘ ਪੁੱਤਰ ਕਰਨੈਲ ਸਿੰਘ, ਜੋ ਕਿ ਮੈਂਬਰ ਪੰਚਾਇਤ ਵੀ ਆ ਔਰ ਗੁਰੂ ਘਰ ਦੇ ਵਜ਼ੀਰ ਵੀ ਆ, ਔਰ ਇੱਕ ਗੁਰਸਿੱਖ ਪਰਿਵਾਰ ਹੈ, ਜਿਨ੍ਹਾਂ ਦੀ ਲੜਕੀ ਦੇ ਨਾਲ ਇੱਕ ਮੇਲੇ ਦੇ ਵਿੱਚ ਛੇੜਛਾੜ ਕੀਤੀ ਗਈ ਹੈ। ਕੋਮਲਪ੍ਰੀਤ ਔਰ ਉਸ ਦੇ ਚਾਰ ਪੰਜ ਗੁੰਡੇ ਅਨਸਰਾਂ ਅਨਸਰਾਂ ਦੇ ਨਾਲ ਰਲ ਕੇ ਲੜਕੀ ਨੂੰ ਜਲੀਲ ਕੀਤਾ ਗਿਆ ਔਰ ਨੰਬਰ ਫੜਾਉਣ ਦੀ ਕੋਸ਼ਿਸ਼ ਕੀਤੀ ਗਈ ਔਰ ਜਾਤੀ ਸੂਚਕ ਜਿਹੜੇ ਸ਼ਬਦ ਬੋਲੇ ਗਏ। ਔਰ ਇਹ ਗੱਲ ਹੈਗੀ ਆ ਚਾਰ ਫਰਵਰੀ ਦੀ। ਚਾਰ ਫਰਵਰੀ ਨੂੰ ਜਦੋਂ ਇਹਨਾਂ ਦੇ ਨਾਲ ਇਹ ਘਟਨਾ ਕੁੜੀ ਦੇ ਨਾਲ ਵਾਪਰੀ ਤਾਂ ਇਹਨੇ ਆ ਕੇ ਪਰਿਵਾਰ ਨੂੰ ਦੱਸਿਆ, ਆਪਣੇ ਪਿਤਾ ਜੀ ਨੂੰ ਦੱਸਿਆ ਔਰ ਪਿਤਾ ਜੀ ਨੇ ਕੀ ਕੀਤਾ ਕਿ ਸਰਪੰਚ ਹਰਪ੍ਰੀਤ ਸਿੰਘ ਹੈਪੀ ਨੂੰ ਦੱਸ ਕਿਹਾ ਕਿ ਸਾਡੀ ਲੜਕੀ ਦੇ ਨਾਲ ਇਹਨਾਂ ਬੰਦਿਆਂ ਨੇ ਆਹ ਛੇੜਛਾੜ ਕੀਤੀ ਹੈ ਔਰ ਸਾਡੀ ਲੜਕੀ ਨੂੰ ਮੇਲੇ ਦੇ ਵਿੱਚ ਤੰਗ ਪਰੇਸ਼ਾਨ ਕੀਤਾ ਵਾ। ਉਹਨਾਂ ਨੇ ਕਿਹਾ ਕਿ ਆਪਾਂ ਪਰਿਵਾਰ ਨੂੰ ਬੁਲਾ ਕੇ ਗਲਤੀ ਮਨਵਾ ਦਿੰਦੇ ਆ, ਪਰ ਉਹ ਗਲਤੀ ਮਨਾਉਣ ਦੀ ਬਜਾਏ ਉਹਨਾਂ ਪਰਿਵਾਰ ਨੇ ਆ ਕੇ ਫਿਰ ਇਹਨਾਂ ਨੂੰ ਮਾੜਾ ਚੰਗਾ ਬੋਲਣਾ ਸ਼ੁਰੂ ਕਰ ਦਿੱਤਾ। ਔਰ ਫਿਰ ਕੀ ਕੀਤਾ ਕਿ ਇਹਨਾਂ ਨੇ ਛੇ ਫਰਵਰੀ ਨੂੰ ਥਾਣਾ ਸਦਰ ਤਰਨਤਾਰਨ ਜਾ ਕੇ ਦਰਖਾਸਤ ਦੇ ਦਿੱਤੀ। ਉੱਥੇ ਏਐਸਆਈ ਚਰਨਜੀਤ ਸਿੰਘ ਨੇ ਫਿਰ ਇਹਨਾਂ ਨੂੰ ਬੁਲਾਇਆ ਔਰ ਫਿਰ ਇਹਨਾਂ ਨੂੰ ਜਲੀਲ ਕੀਤਾ ਗਿਆ, ਜਾਤੀ ਸੂਚਕ ਸ਼ਬਦ ਬੋਲੇ ਗਏ। ਉੱਥੇ ਲੇਡੀਜ਼ ਹੈਗੀ ਆ Rajwant Kaur Raj wife of Kala Singh, Manjeet Kaur wife of Babba Singh. ਇਹਨਾਂ ਦੋ ਲੜ- ਜਨਾਨੀਆਂ ਨੇ ਬਹੁਤ ਜ਼ਿਆਦੀ ਭੈੜੀ ਸ਼ਬਦਾਵਲੀ ਇਸ ਪਰਿਵਾਰ ਨੂੰ ਵਰਤੀ ਗਈ। ਔਰ ਹੁਣ ਮੈਨੂੰ ਇਸ ਗੱਲ ਦਾ ਪਤਾ ਲੱਗਾ ਹੈ ਕਿ ਏਐਸਆਈ ਚਰਨਜੀਤ ਸਿੰਘ ਨੇ ਔਰ ਐਸਐਚਓ ਅਮਰਿੰਦਰ ਸਿੰਘ ਨੇ ਉਸ ਇਸ ਲੜਕੀ ਦੀ ਗੱਲ ਨੂੰ ਸੁਣ ਕੇ ਇਸ ਦਰਦ ਨੂੰ ਮਹਿਸੂਸ ਨਹੀਂ ਕੀਤਾ, ਇੱਕ ਦਲਿਤ ਸਮਾਜ ਦੀ ਲੜਕੀ ਦੇ ਦਰਦ ਨੂੰ ਮਹਿਸੂਸ ਨਹੀਂ ਕੀਤਾ ਔਰ ਉਲਟਾ ਇਹਨਾਂ ਦੇ ਪਰਿਵਾਰ ਤੇ, ਲੜਕੀ ਦੇ ਭਰਾਵਾਂ ਤੇ ਹੀ ਪਰਚਾ ਉਨੱਤੀ ਬਟਾ ਚੌਵੀ ਦਰਜ ਕਰ ਦਿੱਤਾ। ਇਹ ਇੱਕ ਸਿਆਸੀ ਦਬਾਅ ਹੈ ਔਰ ਸਿਆਸੀ ਸਹਾਇਤਾ ਕਰਕੇ ਇਹ ਸਾਰਾ ਕੁਝ ਹੋ ਰਿਹਾ ਹੈ, ਕਿਉਂਕਿ ਅੱਜ ਵੀ ਸਾਡਾ ਸਮਾਜ ਸੁਰੱਖਿਅਤ ਨਹੀਂ ਹੈ। ਪਝੱਤਰ ਛਿਹੱਤਰ ਸਾਲ ਸਾਨੂੰ ਆਜ਼ਾਦ ਹੋਇਆਂ ਹੋ ਗਏ ਆ, ਪਰ ਅੱਜ ਵੀ ਸਾਡੀਆਂ ਭੈਣਾਂ ਦੇ ਨਾਲ, ਸਾਡੀਆਂ ਬਹੂਆਂ ਦੇ ਨਾਲ ਇਹੋ ਜਿਹਾ ਵਤੀਰਾ ਹੋ ਰਿਹਾ ਹੈ ਕਿ ਸਾਨੂੰ ਤੰਗ ਪਰੇਸ਼ਾਨ ਕਰ ਕਰ ਰਹੇ ਨੇ ਇਹ ਗੰਦੇ ਅਨਸਰ। ਔਰ ਇਸ ਏਐਸਆਈ ਚਰਨਜੀਤ ਸਿੰਘ ਨੇ ਪਤਾ ਨਹੀਂ ਉਸ ਪਰਿਵਾਰ ਤੋਂ ਕੀ ਲਿਆ ਵਾ ਔਰ ਕਿਹੜੀਆਂ ਇਹ ਚਾਲਾਂ ਚੱਲੀ ਜਾਂਦਾ ਵਾ। ਔਰ ਚਾਰ ਬੰਦਿਆਂ ਤੇ ਇਹਨਾਂ ਬਾਈ ਨੇਮ ਉਨੱਤੀ ਬਟਾ ਚੌਵੀ ਸੇਵਕ ਸਿੰਘ, ਮੰਗਾ ਸਿੰਘ, ਅਮਰਜੀਤ ਸਿੰਘ, ਸ਼ਮਸ਼ੇਰ ਸਿੰਘ, ਇਹਨਾਂ ਦੇ ਉਹ ਕੁੜੀ ਦੇ ਭਰਾਵਾਂ ਤੇ ਹੀ ਪਰਚਾ ਦਰਜ ਕਰ ਦਿੱਤਾ ਕਿ ਤੁਸੀਂ ਉਹਨਾਂ ਨੂੰ ਜਾ ਕੇ ਕਿਉਂ ਤੰਗ ਪਰੇਸ਼ਾਨ ਕਰ ਰਹੇ ਹੋ। ਜਾਂ ਇੱਥੋਂ ਤੱਕ ਕਿ ਸਾਡਾ ਇਹ ਜਿਹੜਾ ਪਰਿਵਾਰ ਹੈ ਉਹਨਾਂ ਦੇ ਕੋਈ ਘਰੇ ਨਹੀਂ ਗਿਆ, ਜਿੱਥੇ ਵੀ ਸਰਪੰਚ ਸਾਹਿਬ ਨੇ ਬੁਲਾਇਆ ਉਹਨਾਂ ਦੇ ਘਰੇ ਗਿਆ ਔਰ ਜਾਂ ਥਾਣੇ ਬੁਲਾਇਆ ਉੱਥੇ ਗਏ, ਕਿਉਂਕਿ ਸਾਡਾ ਜਾਣ ਦਾ ਹੱਕ ਬਣਦਾ ਹੈ। ਜਦੋਂ ਸਾਡੇ ਨਾਲ ਕੋਈ ਜ਼ੁਲਮ ਹੁੰਦਾ ਹੈ, ਧੱਕਾ ਹੁੰਦਾ ਹੈ, ਅਸੀਂ ਸਰਕਾਰੀ ਦਰਬਾਰੇ ਜਾਂ ਪਿੰਡ ਦੇ ਸਰਪੰਚ ਨੂੰ ਹੀ ਆਪਣੀ ਅਪੀਲ ਲਾਉਣੇ ਆ ਔਰ ਆਪਣਾ ਜਿਹੜਾ ਅਤਿਆਚਾਰ ਜੋ ਸਾਡੇ ਨਾਲ ਹੋਇਆ ਉਸ ਦੀ ਘਟਨਾ ਦੱਸਦੇ ਆ। ਪਰ ਅਸੀਂ ਉਨੱਤੀ ਮਾਰਚ ਨੂੰ ਇਸ ਸਦਰ ਥਾਣਾ ਤਰਨਤਾਰਨ ਦਾ ਘਿਰਾਓ ਕਰਨ ਜਾ ਰਹੇ ਹਾਂ। ਸੀਆਈਡੀ ਨੂੰ ਵੀ ਮੈਂ ਬੇਨਤੀ ਕਰਦਾ ਵਾਂ ਕਿ ਨੋਟ ਕਰ ਲੈਣ ਔਰ ਜੇ ਪਰਚਾ ਜਿਹੜਾ ਇਹਨਾਂ ਦਰਜ ਕੀਤਾ ਉਨੱਤੀ ਬਟਾ ਚੌਵੀ ਕੈਂਸਲ ਨਾ ਕੀਤਾ ਗਿਆ ਔਰ ਇਹਨਾਂ ਦੋਸ਼ੀਆਂ ਦੇ ਖਿਲਾਫ, ਜੋ ਕਿ ਇੱਕ ਕੋਮਲਪ੍ਰੀਤ ਪੁੱਤਰ ਕਾਲਾ ਸਿੰਘ ਔਰ ਚਾਰ ਪੰਜ ਇਹਦੇ ਜੋ ਹੋਰ ਨਾਲ ਇਹਦੇ ਗੁੰਡੇ ਅਨਸਰ ਨੇ, ਇਹਨਾਂ ਦੇ ਖਿਲਾਫ ਪਰਚਾ ਦਰਜ ਨਾ ਕੀਤਾ ਗਿਆ ਇਸ ਲੜਕੀ ਨੂੰ ਤੰਗ ਪਰੇਸ਼ਾਨ ਕਰਨ ਤੇ। ਔਰ ਅਸੀਂ ਇਸ ਉਨੱਤੀ ਮਾਰਚ ਨੂੰ ਥਾਣਾ ਸਦਰ ਤਰਨਤਾਰਨ ਦਾ ਘਿਰਾਓ ਕਰਾਂਗੇ ਔਰ ਇਸ ਦਾ ਜੋ ਜ਼ਿੰਮੇਵਾਰੀ ਹੈ ਐਸਐਸਪੀ ਤਰਨਤਾਰਨ ਦੀ ਹੋਵੇਗੀ, ਡੀਐਸਪੀ ਗੋਇੰਦਵਾਲ ਦੀ ਹੋਵੇਗੀ ਔਰ ਐਸਐਚਓ ਸਦਰ ਥਾਣਾ ਤਰਨਤਾਰਨ ਦੀ ਹੋਵੇਗੀ। ਔਰ ਅਸੀਂ ਇਹ ਚੇਤਾਵਨੀ ਦਿੰਦੇ ਹਾਂ ਕਿ ਉਨੱਤੀ ਮਾਰਚ ਤੋਂ ਪਹਿਲਾਂ ਪਹਿਲਾਂ ਇੱਕ ਤਾਂ ਉਨੱਤੀ ਬਟਾ ਚੌਵੀ ਪਰਚਾ ਕੈਂਸਲ ਕੀਤਾ ਜਾਵੇ ਔਰ ਦੂਸਰਾ ਦੋਸ਼ੀਆਂ ਤੇ ਜਿਹੜਾ ਪਰਚਾ ਉਹ ਦਰਜ ਕੀਤਾ ਜਾਵੇ। ਇਹ ਸਾਰਾ ਕੁਝ ਸਿਆਸੀ ਸਹਿ ਦੇ ਕਾਰਨ ਹੋ ਰਿਹਾ ਹੈ। ਜੈ ਵਾਲਮੀਕੀ, ਜੈ ਭੀਮ, ਜੈ ਭਾਰਤ।
ਹਾਂਜੀ ਵੀਰੇ, ਕੀ ਨਾਮ ਆ?
ਕੋਮਲਪ੍ਰੀਤ ਸਿੰਘ।
ਕੋਮਲ, ਕੀ ਗੱਲਬਾਤ ਹੋਈ ਜਿਹੜੀ ਤੁਹਾਡੇ ਤੇ ਇੱਕ ਐਲੀਗੇਸ਼ਨ ਲੱਗ ਰਿਹਾ ਕਿ ਤੁਸੀਂ ਮੇਲੇ ਦੇ ਵਿੱਚ ਕੁੜੀ ਨੂੰ ਨੰਬਰ ਫੜਾਉਣ ਦੀ ਕੋਸ਼ਿਸ਼ ਕੀਤੀ ਹੈ? ਕੀ ਇਹ ਮਾਮਲਾ ਸਾਰਾ?
ਹਾਂਜੀ, ਉਹ ਇਲਜ਼ਾਮ ਜੀ ਗਲਤ ਲੱਗਣ ਦਿਆ ਵਾ, ਪੂਰਾ ਗਲਤ ਲੱਗਣ ਦਿਆ, ਕਿਉਂਕਿ ਉਹ ਮੁੰਡੇ ਨਾਲ ਮੇਰੀ ਪਹਿਲਾਂ ਤੋਂ ਹੀ ਖਹਿਬਾਜ਼ੀ ਹੈਗੀ ਸੀ ਅਤੇ ਉਹ ਮੁੰਡੇ ਨੇ ਇੱਕ ਮੁੱਦਾ ਜਿਹਾ ਚੁੱਕਿਆ ਵਾ। ਪਹਿਲਾਂ ਸਾਡੀ ਗੱਲ ਹੋਈ ਸੀ ਵੀ ਨਿਬੇੜੋ, ਸਰਪੰਚ ਨਾਲ ਪਹਿਲਾਂ ਗੱਲ ਹੋਈ ਸੀ ਸਾਡੀ ਵੀ ਇੱਦਾਂ ਇਹ ਝਗੜਾ ਹੋ ਗਿਆ ਸਾਡਾ ਉਹਦੇ ਨਾਲ ਅਤੇ ਅਸੀਂ ਉਹਨਾਂ ਨੂੰ ਆਖਿਆ ਸਾਡਾ ਨਿਬੇੜ ਦਿਓ। ਪਹਿਲਾਂ ਵੀ ਉਹ ਬਹਿਸਬਾਜ਼ੀ ਜਿਹੀ ਕਰਦਾ ਰਿਹਾ, ਆਂਦਾ ਨਹੀਂ ਮੈਂ ਨਹੀਂ, ਮੈਂ ਇਹਦਾ ਸਿਰ ਹੀ ਪਾੜਨਾ, ਮੇਰੇ ਨਾਲ ਜੋ ਹੋਏ ਮੈਂ ਇਹਦਾ ਪਾੜਨਾ ਪਾੜਨਾ, ਇੱਦਾਂ ਕਰਦਾ ਰਿਹਾ ਵਾ। ਅਤੇ ਸਰਪੰਚ ਵੀ ਸਮਝਾਉਂਦਾ ਰਿਹਾ, ਉਹਦੇ ਆਖੇ ਵੀ ਨਹੀਂ ਇਹ ਪਹਿਲਾਂ ਲੱਗਾ। ਫਿਰ ਪਤਾ ਨਹੀਂ ਕਿਹੜੇ ਮੁੰਡੇ ਮੁੰਡੇ ਸੀ ਕੋਈ ਹੈਗੇ ਜਾਣਦੇ, ਫਿਰ ਉਹਨਾਂ ਨਾਲ ਕਹਿ ਕੇ ਅਤੇ ਇਹਨਾਂ ਨਿਬੇੜਿਆ। ਫਿਰ ਇਹਨੇ ਮੇਲੇ ਵਾਲੇ ਦਿਨ ਦੀ ਗੱਲ ਚੁੱਕੀ। ਫਿਰ ਇਹ ਰਾਤੀ ਘਰੇ ਆਏ, ਅਸੀਂ ਗੁਰਦੁਆਰੇ ਸੀ, ਮਾਤਾ ਮੇਰੀ ਮੰਮੀ ਇਕੱਲੀ ਘਰੇ ਸੀ ਕਿਉਂਕਿ ਪਾਪੇ ਦੀ ਮੇਰੇ ਦੀ ਡੈਥ ਹੋਈ ਆ। ਅਤੇ ਗਲੀ ਦੇ ਸਾਰੇ ਜਾਣੇ ਇਕੱਠੇ ਹੋ ਕੇ ਗੁੰਡੇ ਆਏ ਸੀ, ਨਾਲ ਹੋਰ ਵੀ ਬੰਦੇ। ਪਹਿਲਾਂ ਸਾਡੇ ਘਰ ਦੀ ਤੋੜ ਭੰਨ ਕੀਤੀ ਆ ਅਤੇ ਮੈਨੂੰ ਘਰਦਿਆਂ ਨੇ ਫੋਨ ਲਾ ਤਾ ਵੀ ਤੂੰ ਘਰੇ ਨਾ ਆਈ, ਮੈਂ ਉਦੋਂ ਚਲ ਗਿਆ ਸੀ ਕਿਤੇ। ਅਗਲੇ ਦਿਨ ਮੈਂ ਘਰੇ ਆਇਆ, ਅਗਲੇ ਦਿਨ ਅਸੀਂ ਸਰਪੰਚ ਨਾਲ ਗੱਲ ਕੀਤੀ ਵੀ ਬਹਿ ਕੇ ਨਿਬੇੜੀਏ ਗੱਲ। ਅਤੇ ਇਹਨੇ ਉਦੋਂ ਵੀ ਉਹਨਾਂ ਦੇ ਘਰੇ ਗਿਆ, ਉਹ ਆਂਦਾ ਸੀ ਬਹਾਵਾਂਗੇ, ਅਤੇ ਮੈਂ ਆਪਣੀ ਮਾਸੀ ਦੇ ਘਰੇ ਗਿਆ ਸੀ ਵੀ ਉਹ ਮੁੰਡਿਆਂ ਨਾਲ ਗਿਆ ਸੀ ਵੀ ਚਾਹ ਪੀਣ ਗਿਆ ਸੀ ਉੱਦਾਂ ਹੀ ਦੋਸਤੀ, ਅਤੇ ਉਹਨਾਂ ਦੇ ਮਾਸੀ ਦੇ ਘਰੇ ਗਿਆ ਅਤੇ ਉਹਨਾਂ ਨੇ ਉੱਥੇ ਵੇਖ ਲਿਆ ਮੈਨੂੰ ਆਇਆ ਵੜਿਆ, ਅਤੇ ਇਹ ਆਣ ਕੇ ਉਦੋਂ ਤਲਵਾਰ ਲੈ ਕੇ, ਕੋਈ ਸੰਦ ਲੈ ਕੇ, ਕੋਈ ਦਾਤਰ ਲੈ ਕੇ, ਕੋਈ ਕੁਝ ਲੈ ਕੇ ਅਤੇ ਆਣ ਕੇ ਅਤੇ ਮੇਰੇ ਗਲ ਪੈ ਗਏ ਆ। ਪਹਿਲਾਂ ਘਰੇ ਆਣ ਕੇ ਬੜੇ ਵੱਢ ਫੱਟ ਕੀਤੀ ਇਹਨੇ ਮੇਰੇ ਨਾਲ, ਤਲਵਾਰ ਮਾਰੀ ਮੇਰੇ, ਹੋਰ ਵੀ ਚਾਚੀ ਮੇਰੇ ਦੇ ਵੀ ਮਾਰੀ ਸੀ। ਅਤੇ ਫਿਰ ਉੱਥੋਂ ਲਾਗੇ ਆਂਢ ਗੁਆਂਢ ਆਏ ਆ, ਛਡਾਇਆ ਵਾ, ਬਾਹਰ ਜਾ ਗਏ ਆ ਅਤੇ ਹੋਰ ਬੰਦੇ ਇਕੱਠੇ ਹੋ ਗਏ, ਉਹਨਾਂ ਨੇ ਕੋਠਿਆਂ 'ਤੇ ਚੜ੍ਹ ਕੇ ਰੋੜੇ ਮਾਰੇ ਆ। ਪ੍ਰੂਫ ਮੇਰੇ ਤੋਂ ਸਭ ਪਏ ਆ, ਸਾਰਾ ਕੁਝ ਹੈਗਾ, ਰਿਕਾਰਡਿੰਗਾਂ ਹੈਗੀਆਂ, ਵੀਡੀਓ ਹੈਗੀਆਂ, ਇਹਨਾਂ ਦਾ ਕੋਈ ਪ੍ਰੂਫ ਨਹੀਂ ਹੈਗਾ। ਇਹ ਝੂਠਾ ਇਲਜ਼ਾਮ ਲਾਉਂਦਾ ਇੱਕ ਕੁੜੀ ਦਾ, ਕੁੜੀ ਦਾ ਕਰਕੇ ਅਤੇ ਰਾਜ਼ੀਨਾਮਾ ਕਰ ਲੈਣ। ਹੁਣ ਕੱਲ੍ਹ ਪਰਸੋਂ ਦੀ ਖਿੱਚ ਪੈਣ ਦੀ ਅਤੇ ਕੱਲ੍ਹ ਪਰਸੋਂ ਦੇ ਫੋਨ 'ਤੇ ਫੋਨ ਲਾਈ ਜਾਂਦੇ ਮੇਰੀ ਮਾਤਾ ਨੂੰ। ਉੱਥੇ ਦਫ਼ਤਰੇ ਡਿਊਟੀ ਕਰਦੇ ਆ, ਉੱਥੇ ਜਾ ਕੇ ਤੰਗ ਕਰਦੇ ਆ ਵੀ ਤੁਸੀਂ ਰਾਜ਼ੀਨਾਮਾ ਕਰੋ, ਨਹੀਂ ਤਾਂ ਅਸੀਂ ਤੁਹਾਡੇ ਨਾਲ ਕਾਰਵਾਈ ਕਰਾਂਗੇ, ਤੁਹਾਡੀ ਮਾਤਾ 'ਤੇ ਵੀ ਕਾਰਵਾਈ ਕਰਾਂਗੇ, ਤੁਹਾਡੇ 'ਤੇ ਝੂਠਾ ਪਰਚਾ ਕਰਾਵਾਂਗੇ, ਜਿੱਦਾਂ ਮਰਜ਼ੀ ਕਹਾਂ। ਕਹਿੰਦੇ ਆ ਵੀ ਤੁਸੀਂ ਸਾਡੀ ਕਾਸਟ ਨੂੰ ਮਾੜਾ ਕਿਹਾ, ਅਸੀਂ ਉਹ ਕੋਈ ਮਾੜਾ ਮੂੜਾ ਕੁਝ ਨਹੀਂ ਕਿਹਾ। ਆਂਦੇ ਵੀ ਝੂਠਾ ਤੁਹਾਡੇ 'ਤੇ ਪਰਚਾ ਕਰਾਵਾਂਗੇ। ਇਹਨਾਂ ਦਾ ਫਰਜ਼ ਨਹੀਂ ਬਣਦਾ, ਮੇਰੀ ਮਾਤਾ ਉੱਥੇ ਇਕੱਲੀ ਡਿਊਟੀ ਕਰਦੇ।
ਤੁਹਾਡੇ ਵੱਲੋਂ ਕੋਈ ਇਹਨਾਂ ਤੇ ਅਹ,
ਕਾਰਵਾਈ ਹੋਈ ਆ, ਕਾਰਵਾਈ ਹੋਈ ਆ, ਪਰ ਪੁਲਿਸ ਹਲੇ ਤੱਕ ਇਹਨਾਂ ਨੂੰ ਚੁੱਕਿਆ ਨਹੀਂ ਆ, ਅਰੈਸਟ ਨਹੀਂ ਡਏ ਕਰਨ।
ਉਹਨਾਂ ਦੇ ਕੁੜੀਆਂ ਵੱਲੋਂ ਵੀ ਬਿਆਨ ਦਿੱਤੇ ਗਏ ਆ ਕਿ ਤੁਹਾਡੇ ਵੱਲੋਂ ਮੇਲੇ ਛੇੜਖਾਨੀ ਕੀਤੀ ਗਈ ਆ। ਉਹ ਕਹਿੰਦੇ ਸਾਡੇ ਕੋਲ ਗਵਾਹ ਵੀ ਹੈਗੇ ਆ।
ਹਾਂਜੀ, ਗਵਾਹ ਹੈਗੇ, ਉਹਨਾਂ ਨੂੰ ਕਹਿਣ ਦਾ ਪੇਸ਼ ਕਰਾਓ, ਸਾਡੇ ਤੋਂ ਵੀ ਗਵਾਹ ਹੈਗੇ ਆ ਵੀ ਅਸੀਂ ਵੀ ਨਹੀਂ ਕੀਤੀ ਛੇੜਖਾਨੀ ਕੋਈ ਵੀ। ਉਹਨਾਂ ਤੋਂ ਕੋਈ ਗਵਾਹ ਨਹੀਂ ਹੈਗਾ, ਨਜਾਇਜ਼ ਨਾਲ ਲਵਾਉਂਦਾ ਹੈ।